ਬਾਈ ਯਾਰ ਪੰਜ ਸੌ ਰੁਪਏ ਖੁੱਲ ਜਾਣਗੇ? ਖੁੱਲ ਜਾਣਗੇ ਤੇ ਖੋਲ ਦੇ ਮੇਰਾ ਭਰਾ। ਹਲ।
ਪੰਜ ਸੌ।
लेकिन एक सेकंड।
लेकिन ये साला कर क्या रहा है यहाँ पे?
ਲੈ ਬਈ, ਖੋਲ ਤੇ ਪੰਜ ਸੌ।
ਓ ਬਾਈ, ਹੋ ਭਰਾਵਾ, ਖੋਲਣੇ ਨਹੀਂ, ਪੰਜ ਸੌ ਦੇ ਚੇਂਜ ਚਾਹੀਦੇ ਆ ਮੈਨੂੰ।
ਓਹ ਅੱਛਾ ਅੱਛਾ, ਚੇਂਜ ਚਾਹੀਦਾ ਬਾਈ ਪੰਜ ਸੌ ਦੇ।
ਓ ਯਾਰ, ਆਹ ਕੀ ਅੜ ਗਈ?
ਲੈ ਬਈ, ਆਹ ਨੋਟ ਤੇਰਾ ਮੈਂ ਰੱਖ ਲਿਆ, ਆਹ ਲੈ ਚੇਂਜ ਕਰਕੇ ਦੇਤਾ ਤੈਨੂੰ।
अबे साले।
ਉਹ ਭਰਾਵਾ, ਮੈਨੂੰ ਤੇਰਾ ਦਿਮਾਗ ਖਰਾਬ ਲੱਗਦਾ ਵਾ। ਦੁਕਾਨਦਾਰ ਆ ਕਿ ਕੀ ਆ ਤੂੰ? ਆ ਮੇਰਾ ਨੋਟ ਮੋੜ, ਮੇਰੇ ਵਾਲਾ ਮੋੜ ਦੇ, ਆਪਣਾ ਰੱਖ।
ਲੈ ਲੈ ਇਹਨੂੰ।
ਹੋਰ ਕਿਤੋਂ ਕਰਾ ਰੂ ਖੁੱਲੇ ਚੇਂਜ ਚਾਹੀਦੇ ਸੀ ਮੈਨੂੰ।
ਸਿੱਧਾ ਕੇ ਕਹਿੰਦਾ ਖੁੱਲੇ ਪੈਸੇ ਚਾਹੀਦੇ ਆ। ਅੰਗਰੇਜ਼ੀ ਝਾੜਨ ਆਏ ਨੇ ਉਰੇ ਬਾਹਲੀ ਤੁਸੀਂ ਲੱਗੇ ਅੰਗਰੇਜ਼।
ਐਵੇਂ ਡਰਾਮੇ ਕਰੀ ਜਾਂਦਾ ਤੇ ਤੂੰ ਕੱਲਾ।